ਇੱਕ ਬਾਬਾ ਹੋਰ ਵੀ ਚਰਚਾ ਦੇ ਵਿੱਚ ਹੈ, ਵੀਡੀਓ ਆ ਰਹੀ ਹੈ ਕਿ ਉਹ ਵੀ ਪਾਸਪੋਰਟਾਂ ਉੱਤੇ ਐਂ ਘੁੱਗੀ ਮਾਰਦਾ ਐਂ ਤੇ ਘੁੱਗੀ ਖਤਮ ਹੁੰਦਿਆਂ ਬੰਦਾ ਕਹਿੰਦੇ ਕੈਨੇਡਾ ਅਮਰੀਕਾ।
ਠੀਕ ਹੈ, ਜੇ ਸਾਈਨ ਕਰਨੇ ਫਿਰ ਪੈਨ ਨਾਲ ਕਰੋ ਉਹਨਾਂ ਤੇ, ਤੁਹਾਨੂੰ ਪਤਾ ਲੱਗੇ ਜਾਂ ਉਹਨੂੰ ਪਤਾ ਲੱਗੇ ਵੀ ਹਾਂ ਬਾਬੇ ਨੇ ਸਾਈਨ ਕਰੇ ਆ ਬਈ, ਪੱਕੇ ਸਾਈਨ ਕਰਤੇ, ਹੁਣ Visa ਲੱਗੂ। ਬਾਕੀ ਇਹ ਮੂਰਖ ਲੋਕ ਆ ਯਾਰ ਜਿਹੜੇ Paasport ਉਹਨਾਂ ਦੇ ਪੈਰਾਂ 'ਚ ਰੋਲਦੇ ਆ ਜਾ ਕੇ।
ਪਹਿਲਾ ਪ੍ਰਸ਼ਾਦਾ ਘਰ 'ਚ ਬਾਬੇ ਨਾਨਕ ਦਾ ਲਾਓ ਉਹਦੇ ਨਾਂ ਤੇ, ਪਰ ਚੰਗੀ ਗੱਲ ਆ ਨਾਂ ਲਿਆ। ਪਰ ਦੂਜੇ ਪਾਸੇ ਫਿਰ ਬਾਬਾ ਨਾਨਕ ਇਹ ਤਾਂ ਨਹੀਂ ਕਹਿ ਗਿਆ ਸੀ ਪਾਸਪੋਰਟਾਂ ਤੇ ਸਾਈਨ ਕਰਕੇ ਪਖੰਡ ਕਰੋ ਵੀ ਮੈਂ ਬਾਬਾ ਵੀ ਮੈਂ ਵੀਜ਼ੇ ਲਵਾ ਰਿਹਾ।
ਬਿਲਕੁਲ ਬਿਲਕੁਲ
ਹੁਣ ਇਹ ਕਹਿ ਦੇਣਗੇ ਅਸੀਂ ਤਾਂ ਦੁਆ ਕਰੀਦੀ ਹੈ। ਉਹ ਤੁਸੀਂ ਪਖੰਡ ਨੂੰ ਵਾਧਾ ਤਾਂ ਦੇ ਹੀ ਰਹੇ ਹੋ, ਤੁਸੀਂ ਐ ਸ਼ੋਅ ਤਾਂ ਕਰ ਰਹੇ ਹੋ ਵੀ ਸਾਡੇ ਸਾਈਨ ਕੀਤਿਆਂ ਦੁਆ ਹੋਈ, ਵਿਚੋਲੇ ਇਹ ਗੱਲ ਸ਼ਬਦ ਬੋਲੇ ਹੋਏ ਨੇ ਵੀਡੀਓ ਦੇ ਵਿੱਚ।
ਵਾਧਾ ਦੇ ਰਹੇ ਉਹਨੂੰ ਵਿੱਚ। ਬਿਲਕੁਲ ਬਿਲਕੁਲ, ਇਹ ਕਹਿੰਦੇ ਵੀ ਵਿੱਚ ਵਿਚੋਲਾ ਜ਼ਰੂਰੀ ਆ। ਤੁਸੀਂ ਦੁਆ ਕਰਦੇ ਆ Visa ਜਦੇ ਲੱਗ ਜਾਂਦਾ, ਤੁਸੀਂ ਇਹ ਵੀ ਦੁਆ ਕਰੋ ਵੀ ਇੱਥੇ ਕ੍ਰਾਈਮ ਖਤਮ ਹੋ ਜਾਵੇ, ਕਿੰਨੀਆਂ ਚੋਰੀਆਂ ਠੱਗੀਆਂ ਹੁੰਦੀਆਂ ਇਹ ਵੀ ਰੋਕੋ। ਯਾਨੀ ਉਹ ਤਾਂ ਬਸ ਇਸ ਤਰ੍ਹਾਂ ਬੈਠੇ ਆਪਣਾ ਟੌਰ ਨਾਲ, ਬਾਕੀ ਲੋਕ ਕੋਈ ਪੱਖੇ ਝੱਲਦਾ ਕੋਈ ਕੁਛ ਕਰਦਾ ਹੈ ਨਾ, ਉਹ ਤਾਂ ਬਸ ਐਂ ਬੈਠੇ ਉੱਪਰ ਨੂੰ ਦੇਖੀ ਜਾਂਦੇ ਅਸਮਾਨ ਕਨੀ ਨੂੰ ਵੀ ਪਤਾ ਨਹੀਂ ਉੱਥੇ ਕਿਹੜੀ ਸ਼ੈ ਬੈਠੀ ਹੈ ਜੀ ਜਿਹੜੀ ਇਹਨਾਂ ਦੇ ਵੀਜ਼ੇ ਲਵਾ ਰਹੀ ਹੈ ਲੋਕਾਂ ਦੇ।
ਕਈ ਬਾਬੇ ਆਏ ਆ ਵੀ ਮੈਂ ਮੇਰੇ ਵਿੱਚ ਤਾਂ ਫਲਾਣਾ ਸ਼ਾਹ ਦਿਖਣ ਲੱਗ ਗਿਆ, ਮੇਰੇ ਵਿੱਚ ਮੈਂ ਐਂ ਲੱਕ ਤੇ ਹੱਥ ਰੱਖਿਆ, ਮੈਂ ਐਂ ਖੜ ਗਿਆ, ਟੇਢੇ ਜਿਹੇ ਹੋ ਕੇ ਤੁਰਨ ਲੱਗ ਗਏ, ਮਹਿੰਦੀ ਲਾ ਲਈ ਹੱਥਾਂ ਤੇ।
ਪਖੰਡ ਹੈ। ਮੈਂ ਕਹਿਣਾ ਤੂੰ ਦੇਖ ਯਾਰ, ਉਹ ਬੰਦਿਆਂ ਚ ਆਊਗੀ ਜਿਹੜੇ ਹਫਤਾ ਹਫਤਾ ਨਹਾਉਂਦੇ ਨਹੀਂ, ਧੋਰੀ ਬੰਦੇ ਵੀ ਜਿਹੜੇ ਜਮਾਂ ਹੀ ਜੋ ਗੰਦੇ ਬੰਦੇ ਹੋਣਗੇ ਉਹਨਾਂ ਚ ਆਊਗੀ, ਉਹਨਾਂ ਚ ਆਉਂਗੇ ਇਹ ਪੀਰ।
ਅੱਛਾ, ਇਹ ਵੀ ਬੜਾ ਇਹਦੇ ਮੈਂ ਇੱਕ ਵੀਡੀਓ ਦੇਖ ਰਿਹਾ, ਇਹਦੇ ਮੰਨਣ ਵਾਲਿਆਂ ਦੀ, ਉਹਨਾਂ ਗੀਤ ਬਣਾਇਆ ਹੋਇਆ, ਅਖੇ ਔਲਾਦ ਬਖਸ਼ ਦੇਣਗੇ ਅੱਜ ਪਿਤਾ ਜੀ ਕੇ ਪਤਾ ਨਹੀਂ ਕੌਣ ਜੀ ਸਾਈਂ ਜੀ ਮੌਜ ਵਿੱਚ ਆਏ ਹੋਏ ਨੇ। ਵੀ ਸ਼ਰਮ ਕਰ ਲਓ, ਤੁਸੀਂ ਆਪਦੇ ਘਰ ਦੀਆਂ ਧੀਆਂ ਭੈਣਾਂ ਨੂੰ ਇਹੋ ਜਿਹਾ ਕੁਝ ਸੁਣਾ ਰਹੇ ਹੋ ਵੀ ਮੌਜ 'ਚ ਆਏ ਹੋਏ ਨੇ, ਦੱਸੋ ਹੈਂ।
ਬਿਲਕੁਲ ਬਿਲਕੁਲ ਹਾਂ, ਚਲਮ ਪੀ ਕੇ ਨਾ ਬਸ ਬੰਦਾ ਮਸਤੀ ਚ ਆਇਆ ਹੁੰਦਾ, ਫਿਰ ਬਾਬਾ ਜੀ ਬੈਠੇ ਲੋਰ ਚ, ਬਾਕੀ ਦੁਨੀਆ ਮੂਰਖ ਜਿਹੜੀ ਬਸ ਉਹਨਾਂ ਦੇ ਪੈਰਾਂ 'ਚ ਕਹਿੰਦੀ ਬਾਬਾ ਜੀ ਹੁਣੇ ਆ ਬਸ ਆਏ ਵੇ ਇਹਨਾਂ ਵਿੱਚ, ਠੀਕ ਹੈ ਹੁਣੇ ਲਵਾਉਣਗੇ ਇਹ ਵੀਜ਼ੇ। ਫਿਰ
ਅੱਛਾ, ਲੋਕ ਕਈ ਤਾਰੀਫਾਂ ਐਂ ਕਰੀ ਜਾਂਦੇ ਆ ਵੀ ਸਾਡਾ ਬਾਬਾ ਜੀ ਤਾਂ ਬਾਬੇ ਨਾਨਕ ਦਾ ਨਾਂ ਲੈਂਦਾ, ਤੇ ਉਹਦੇ ਲੱਛਣ ਵੀ ਤਾਂ ਦੇਖ ਲਓ, ਬਾਬਾ ਨਾਨਕ ਕੀ ਕਹਿ ਕੇ ਗਿਆ ਸੀ, ਉਹਦਾ ਨਾਂ ਲੈ ਕੇ ਉਹ ਦੁਕਾਨਦਾਰੀ ਚਲਾਈ ਜਾਂਦਾ।
Baba Nanak ਨੇ ਕਿਹਾ ਚਲਾਈ ਜਾਂ ਇਹ
ਅੱਛਾ, ਬਾਬੇ ਨਾਨਕ ਦਾ ਨਾਂ ਲੈ ਕੇ ਕੋਈ ਵੀ ਪਖੰਡਵਾਦ ਦੀ ਦੁਕਾਨ ਖੋਲ੍ਹ ਲਵੇ, ਫਿਰ ਇਹਦਾ ਮਤਲਬ।
ਵੀਰੇ ਮੈਂ ਤੁਹਾਨੂੰ ਦੱਸਦਾ, ਇਹ ਦੁਕਾਨਦਾਰੀ ਉਹ ਹੈ, ਬੱਚਾ ਜਦ ਜੰਮਦਾ ਉਹਦੇ ਪਰ ਤੇ ਦੁਕਾਨਦਾਰੀ ਸਟਾਰਟ ਹੋ ਜਾਂਦੀ ਆ। ਇਹ ਤਾਂ ਮੰਗਲੀਕ ਹੈ, ਇਹ ਫਲਾਣਾ, ਇਹ ਢਿਮਕਾ, ਇਹਦਾ ਆਹ ਹਵਨ ਕਰਾਓ, ਇਹਦਾ ਆਹ ਹਵਨ ਕਰਾਓ, ਇਹ ਬਾਬੇ ਚੱਕਰਾਂ 'ਚ ਪਾਉਣ, ਜਦ ਜੰਮਦਾ ਜਦ ਹੀ ਦੁਕਾਨਦਾਰੀ ਇਹਨਾਂ ਦੀ ਸਟਾਰਟ ਹੋ ਜਾਂਦੀ ਆ। ਮੈਂ ਉੱਥੇ ਹੀ ਖੜਾ ਸੀਗਾ ਅਰਥੀ ਦੇ ਕੋਲ ਹੀ, ਬੰਦਾ ਆਇਆ, ਬਾਬਾ ਜੀ ਦਾ ਫੋਨ ਆਇਆ ਵੀ ਇਹਨੂੰ 12 ਵਜੇ ਤੇ ਪਤਾ ਨਹੀਂ ਕਿੰਨੇ ਵਜੇ ਤੇ ਪਹਿਲਾਂ ਪਹਿਲਾਂ ਲੈ ਜਾਓ, ਨਹੀਂ ਫਲਾਣਾ ਗ੍ਰਹਿ ਸਟਾਰਟ ਹੋ ਜਾਣਾ। ਇਹ ਵੀ ਚੱਕਰ ਹੈ, ਕਿਆ ਉਹ ਵਾਪਸ ਆ ਜਾਊਗਾ ਬੰਦਾ?
ਪਰ ਬਾਈ ਇੰਨਾ ਕੁ ਦਿਮਾਗ ਤਾਂ ਲੋਕਾਂ ਦਾ ਵੀ ਕੰਮ ਕਰਦਾ ਨਾ ਯਾਰ, ਲੋਕ ਐਂ ਮੰਨਣ ਕਿਵੇਂ ਲੱਗ ਜਾਂਦੇ ਆ, ਕੀ ਚੱਕਰ ਆ ਇਹਨਾਂ ਨੂੰ, ਕੀ ਚੀਜ਼ ਲੈ ਜਾਂਦੀ ਆ ਉੱਥੇ? ਤੁਹਾਡੇ ਪਿੰਡ 'ਚ ਤਾਂ ਵਾਹਵਾ ਲੋਕ ਜਾਂਦੇ ਰਹੇ ਇੱਕ ਬਾਬੇ ਕੋਲ, ਮੈਂ ਤਾਂ ਪੁੱਛਦਾ।
ਯਾਰ ਜਦ ਨਾ ਇਹ ਝੂਠ ਬੋਲਦੇ ਆ, ਸਭ ਕੁਝ ਇਹੀ ਠੀਕ ਕਰਦੇ ਆ ਯਾਰ, ਸਾਰਾ ਕੁਝ ਪ੍ਰਸ਼ਾਸਨ ਦਾ ਕੰਮ ਵੀ ਇਹੀ ਕਰਦੇ, ਐਮਬੈਸੀਆਂ ਦੇ ਕੰਮ ਵੀ ਇਹ ਬਾਬੇ ਕਰਦੇ ਆ, ਡਾਕਟਰੀ ਇਲਾਜ ਵੀ ਬਾਬੇ ਕਰਦੇ, ਸਭ ਕੁਝ ਇਹੀ ਕਰਦੇ ਆ।
ਹਾਂ।
ਉਹਨੇ ਕਿਹਾ, ਕਹਿੰਦਾ ਤੁਸੀਂ ਡਾਕਟਰੀ ਇਲਾਜ ਨਹੀਂ ਕਰਾਉਣਾ ਵੀ ਬਸ ਇੱਥੇ ਚੌਂਕੀਆਂ ਭਰੋ। ਤਾਂ ਉਹ ਫੇਰ ਬਾਬੇ ਕੋਲ ਗਏ ਵੀ ਬਾਬਾ ਜੀ ਉਹ ਤਾਂ ਮੱਝ ਮਰ ਗਈ। ਬਾਬਾ ਕਹਿੰਦਾ ਤੁਹਾਡੇ ਘਰ ਚੋਂ ਕਿਸੇ ਨੇ ਮਰਨਾ ਤਾਂ ਉਹ ਮੈਂ ਇਸ ਵਿੱਚ ਦੀ ਲੰਘ ਗਿਆ ਕਹਿੰਦਾ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਿਛਲੇ ਦਿਨੀ ਅਸੀਂ ਇੱਕ ਪਖੰਡੀ ਬਾਬੇ ਦੇ ਪਖੰਡ ਦਾ ਭੇਤ ਖੋਲਿਆ ਉਸਦੇ ਪਿੰਡ ਜਾ ਕੇ, ਬਮਨਾੜਾ ਪਿੰਡ ਰੋਪੜ ਜ਼ਿਲ੍ਹੇ ਦਾ। ਜਿਸ ਨੌਜਵਾਨ ਨੇ ਸਭ ਤੋਂ ਪਹਿਲਾਂ ਆਵਾਜ਼ ਚੁੱਕੀ ਸੀ ਉਸੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲਿਸਟ ਦੇ ਵਿੱਚ ਬਾਬੇ ਬਹੁਤ ਨੇ। ਹੋਰਾਂ ਬਾਬਿਆਂ ਬਾਰੇ ਲੋਕ ਕਮੈਂਟ ਕਰਕੇ, ਫੋਨ ਕਰਕੇ ਕਹਿ ਰਹੇ ਨੇ ਕਿ ਉਹ ਫਲਾਣਾ ਪਖੰਡ ਕਰਦਾ, ਤਾਂ ਚਰਚਾ ਕਰਾਂਗੇ। ਬਾਈ ਸਵਾਗਤ ਹੈ ਸਭ ਤੋਂ ਪਹਿਲਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤਾਂ ਬਾਈ ਤੁਹਾਡੇ ਪਿੰਡ ਦਾ ਹੀ ਕਿੱਸਾ ਸੀ, ਤੁਹਾਡੇ ਪਿੰਡ ਦੇ ਵਿੱਚ ਹੀ ਡੇਰਾ ਸੀ, ਆਪਾਂ ਉੱਥੇ ਗਏ, ਬਹੁਤ ਸਾਰੀਆਂ ਗੱਲਾਂ ਹੋਈਆਂ, ਤੁਹਾਡੇ ਤੇ ਦੋਸ਼ ਲੱਗੇ, ਬਾਬੇ ਨੇ ਵੀ ਜੋ ਕੁਝ ਬੋਲਿਆ ਕੈਮਰੇ ਮੂਹਰੇ ਆ ਗਿਆ।
ਹਾਂਜੀ, ਬਿਲਕੁਲ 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 ਬਿਲਕੁਲ।
ਪਰ ਹੁਣ ਗੱਲ ਤਾਂ ਇਹ ਆ ਵੀ ਬਾਬਾ ਇੱਕ ਨਹੀਂ, ਬਾਬੇ ਤਾਂ ਬਹੁਤ ਨੇ।
ਬਹੁਤ ਬਾਬੇ ਹੋ ਗਏ ਯਾਰ, ਬਹੁਤ ਜ਼ਿਆਦਾ। ਜਿੰਨੇ ਕਹਦੇ ਵੀ ਹਰ ਇੱਕ ਪਿੰਡ 'ਚ ਦੋ ਦੋ ਚਾਰ ਚਾਰ ਡੇਰੇ ਹੈ।
ਹੂੰ
ਆਪਣੇ ਹੁਣ ਰੋਪੜ ਜ਼ਿਲ੍ਹੇ 'ਚ ਲਾ ਲਓ, ਮੈਂ ਕਹਿੰਦਾ ਵੀ 200-250 ਡੇਰਾ ਪੱਕਾ ਹੋਊਗਾ ਆਪਣੇ ਇਹਦੇ ਵਿੱਚ ਵਿੱਚ, ਆਪਣੇ ਰੋਪੜ ਜ਼ਿਲ੍ਹੇ ਦੇ ਵਿੱਚ ਵਿੱਚ, ਠੀਕ ਹੈ।
ਹੂੰ ਹੂੰ
ਤੇ ਕਰ ਕੌਣ ਰਹੇ ਆ ਇਹ? ਇਹ ਵੀ ਇੱਕ ਆਮ ਇਨਸਾਨ ਹੈ ਯਾਰ, ਆਪਣੇ ਵਰਗੇ ਬੰਦੇ ਇਹ ਸਾਰੇ, ਜਿਵੇਂ ਮੈਂ ਆ ਤੁਸੀਂ ਆ, ਆਪਣੇ ਵਰਗੇ ਹੀ ਬੰਦੇ ਆ ਇਹ, ਠੀਕ ਹੈ।
ਹੂੰ ਹੂੰ
ਬਾਕੀ ਮੈਂ ਤਾਂ ਲੋਕਾਂ ਦੇ ਹੈਰਾਨ ਆ ਜਿਹੜੇ ਇਹਨਾਂ ਨੂੰ ਬਣਾਉਂਦੇ ਆ, ਆਪਣੇ ਲੋਕ ਹੀ ਬਣਾ ਰਹੇ ਇਹਨਾਂ ਨੂੰ।
ਇਹ ਲੋਕਾਂ ਤੋਂ ਤਾਂ ਮੈਂ ਫਿਰ ਕਿਉਂਕਿ ਇੱਕ ਬਾਬਾ ਹੋਰ ਵੀ ਚਰਚਾ ਦੇ ਵਿੱਚ ਹੈ, ਉਹ ਵੀਡੀਓ ਆ ਰਹੀ ਹੈ ਕਿ ਉਹ ਵੀ Paasport ਉੱਤੇ ਐਂ ਘੁੱਗੀ ਮਾਰਦਾ ਐਂ, ਤੇ ਘੁੱਗੀ ਖਤਮ ਹੁੰਦਿਆਂ ਬੰਦਾ ਕਹਿੰਦੇ ਕੈਨੇਡਾ ਅਮਰੀਕਾ, ਕੋਈ ਕਹਿੰਦਾ ਬਾਕਰਪੁਰ ਵਾਲਾ ਬਾਬਾ, ਕੋਈ ਕਹਿੰਦਾ ਕਿਹੜਾ ਬਾਬਾ।
ਹੂੰ
ਮੈਂ ਵੀਡੀਓਸ ਦੇਖੀਆਂ ਤਾਂ ਸਵਾਲ ਖੜੇ ਕਰ ਰਿਹਾ ਕਿ ਉਹਦੇ ਬਾਰੇ ਵੀ ਚਰਚਾ ਹੋਵੇ।
ਨਹੀਂ, Paasportਾਂ ਤੇ ਐਵੇਂ ਸਾਈਨ ਕਰਕੇ ਤਾਂ ਕੋਈ ਬਾਹਰ ਜਾ ਨਹੀਂ ਸਕਦਾ, ਫਿਰ ਤਾਂ ਇਮੀਗ੍ਰੇਸ਼ਨ ਵਾਲਾ ਕੋਈ ਫਾਇਦਾ ਨਹੀਂ, ਠੀਕ ਹੈ।
ਹੂੰ
ਜੇ ਸਾਈਨ ਕਰਨੇ ਫਿਰ ਪੈਨ ਨਾਲ ਕਰੋ ਉਹਨਾਂ ਤੇ, ਤੁਹਾਨੂੰ ਪਤਾ ਲੱਗੇ ਜਾਂ ਉਹਨੂੰ ਪਤਾ ਲੱਗੇ ਵੀ ਹਾਂ ਬਾਬੇ ਨੇ ਸਾਈਨ ਕਰਿਆ ਬਈ, ਪੱਕੇ ਸਾਈਨ ਕਰਤੇ, ਹੁਣ Visa ਲੱਗੂ।
ਹੂੰ
ਜੇ ਤੁਹਾਡਾ ਉਹ ਬਾਈ ਨੇ ਕਿਹਾ ਨਹੀਂ ਉਦੋਂ, ਜੇ ਤੁਹਾਡਾ ਬੰਗਾਲ ਦਾ Visa ਵੀ ਲੱਗ ਗਿਆ, ਤੁਸੀਂ ਕਰੋ ਪੈਨ ਨਾਲ ਸਾਈਨ ਇਹ 'ਤੇ, ਹੈ ਨਾ।
ਜੀ। ਹੂੰ
ਵੀ ਐਵੇਂ ਤਾਂ ਸਾਈਨ ਕਰਕੇ ਬਾਈ ਬਾਹਰ ਬੰਦਾ ਜਾ ਨਹੀਂ ਸਕਦਾ ਹੈਗਾ, ਠੀਕ ਹੈ ਨਾ। ਬਾਕੀ ਇਹ ਮੂਰਖ ਲੋਕ ਆ ਯਾਰ ਜਿਹੜੇ Paasport ਉਹਨਾਂ ਦੇ ਪੈਰਾਂ 'ਚ ਰੋਲਦੇ ਆ ਜਾ ਕੇ।
ਹੂੰ
ਪਹਿਲੀ ਗੱਲ ਤਾਂ ਮੈਂ ਤਾਂ ਉਹਨਾਂ ਨੂੰ ਕਹਿਣਾ ਚਾਹੂੰਗਾ ਜਿਹੜੇ ਬਾਹਰ ਨੂੰ ਜਾ ਰਹੇ ਆ ਵੀ ਤੁਸੀਂ ਵੀਰੇ ਇੱਥੇ ਹੀ ਕੰਮ ਕਰੋ ਆਪਣਾ, Punjab ਦੇ ਵਿੱਚ ਰਹਿ ਕੇ। ਇੱਥੇ ਕੰਮ ਬਹੁਤ ਹੈ। ਇੱਥੇ ਭਈਆ ਕਿੰਨਾ ਹੋ ਗਿਆ ਆਪਣੇ Punjab ਦੇ ਵਿੱਚ, ਕਿੰਨੇ ਭਈਏ ਹੋ ਗਏ ਆਪਣੇ Punjabi. ਇਹ ਕੰਮ ਨੂੰ ਛੋਟੇ ਕੰਮਾਂ ਨੂੰ, ਜਿੱਕਣਾ ਸਬਜ਼ੀ ਦੀ ਰੇਹੜੀ ਹੋ ਗਈ, ਹੋਰ ਬਰਗਰ ਵਾਲੀ ਹੋ ਗਈ, ਹੋਰ ਹੋ ਗਈ, ਇਹ ਕੰਮ ਨੂੰ ਆਪਣੇ Punjabi ਉਹ ਸਮਝਦੇ ਵੀ ਇਹ ਛੋਟੇ ਲੈਵਲ ਦੇ ਕੰਮ ਹੈ, ਠੀਕ ਹੈ। ਇਹ ਭਈਆ ਕਿਵੇਂ ਵੱਧ ਗਿਆ ਆਪਣੇ ਉਰੇ Punjab ਦੇ ਵਿੱਚ? ਇਸੀ ਵਜ੍ਹਾ ਕਰਕੇ, ਕਿਉਂ ਆਪਣੇ ਪੰਜਾਬੀਆਂ ਨੇ ਤਾਂ ਬਾਹਰ ਨੂੰ ਚਲੇ ਜਾਣਾ, ਬਾਬੇ ਭੇਜ ਰਹੇ ਆ ਬਸ ਸਾਈਨ ਕਰੇ ਚੱਲ ਬਾਹਰ, ਠੀਕ ਆ।
ਹੂੰ
ਤੇ ਹੁਣ ਇਹ ਪੰਜਾਬੀਆਂ ਨੇ ਵੀਰੇ ਕੰਮ ਨਹੀਂ ਕਰਨਾ ਆਪਣੇ, ਜੇ ਜੋ ਵੀ ਕੰਮ ਹੈ ਛੋਟੇ ਮੋਟੇ ਕੰਮ, ਛੋਟੇ ਗਿਣਦੇ ਆ ਇਹਨਾਂ ਨੂੰ, ਇਹ ਨਹੀਂ ਕਰਨੇ ਪੰਜਾਬੀਆਂ ਨੇ। ਇਸੀ ਕਰਕੇ ਫਿਰ ਇਹ ਕਹਿੰਦੇ ਵੀ ਅਸੀਂ ਕੈਨੇਡਾ ਅਮਰੀਕਾ ਜਾਈਏ, ਠੀਕ ਹੈ। ਇਹ ਕੰਮ ਪਹਿਲਾਂ ਆਪਣੇ ਪੰਜਾਬੀਆਂ ਨੂੰ ਕਰਨਾ ਚਾਹੀਦਾ ਇੱਥੇ ਰਹਿ ਕੇ। ਜੋ ਸਬਜ਼ੀ ਦੀ ਰੇਹੜੀ ਹੋ ਗਈ, ਕੁਛ ਹੋ ਗਿਆ, ਇਹ ਛੋਟੇ ਕੰਮ ਨਾ ਸਮਝੋ ਇਹਨਾਂ ਨੂੰ, ਇਹਨਾਂ ਨੂੰ ਤੁਸੀਂ ਕਰੋ, ਆਪਣੇ Punjabi ਭਾਈ ਕਰੋ ਇਹਨਾਂ ਨੂੰ, ਤਾਂ ਹੀ ਇਹ ਭਈਆਵਾਦ ਵੀ ਇੱਥੇ ਤੇ ਖਤਮ ਹੋਊਗਾ।
ਜੀ। ਹੂੰ ਹੂੰ
ਤੁਸੀਂ ਬਾਹਰ ਜਾਣਾ ਛੱਡੋ।
ਤਾਂ ਆਪਾਂ ਪਹਿਲਾਂ ਤਾਂ ਇਹ ਨਾ ਪਖੰਡਾਂ ਦੀ ਆਪਾਂ ਗੱਲ ਕਰ ਰਹੇ ਸੀ ਕਿ ਫਿਰ ਜਿਹੜਾ ਹੁਣ ਮੈਂ ਇੱਕ ਬਾਬੇ ਦੀ ਗੱਲ ਕੀਤੀ ਵੀ ਬਾਕਰਪੁਰ ਵਾਲਾ ਬਾਬਾ ਫਲਾਣਾ ਸਾਈਂ, ਕੋਈ ਫਲਾਣਾ ਸ਼ਾਹ, ਨੌਜਵਾਨ ਜਾਂ ਮੁੰਡਾ ਉਹ ਤੇ ਹੂੰ ਹੂੰ ਮੈਨੂੰ ਲੱਗਦਾ ਤੁਹਾਡੇ ਤੋਂ ਘੱਟ ਉਮਰ ਦਾ ਹੋਣਾ।
ਉਹ ਵੀ ਆਮ ਇਨਸਾਨ ਹੈ ਵੀਰੇ, ਉਹ ਆਮ ਇਨਸਾਨ ਹੈ ਯਾਰ ਆਪਣੇ, ਹਾਂ ਆਪਣੇ ਵਰਗਾ ਹੀ ਉਹ ਵੀ, ਠੀਕ ਹੈ ਨਾ। ਨਹੀਂ ਹਾਂ ਚਲੋ ਬਰਾਬਰ ਹੀ ਹੋਊਗੀ ਉਮਰ ਤਾਂ, ਪਰ ਉਹਦੇ ਵਿੱਚ ਇਹੋ ਜਿਹਾ ਕਿਆ ਏ,
ਹੂੰ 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 ਤੁਹਾਨੂੰ ਜਾਣਦੇ, ਤੁਸੀਂ ਆਪ ਕਦੀ ਗਏ ਹੋ ਡੇਰੇ ਤੇ ਉਹਨਾਂ ਦੇ?
ਨਹੀਂ, ਮੈਂ ਨਹੀਂ ਕਦੇ ਗਿਆ ਹੈਗਾ ਵੀਰੇ, ਜਾਣੀ ਮੈਂ ਤਾਂ ਦੇਖਿਆ ਹੀ ਹੈ, ਜਾਣੀ ਉਹ ਤਾਂ ਬਸ ਇਸ ਤਰ੍ਹਾਂ ਬੈਠੇ ਆਪਣਾ ਟੌਰ ਨਾਲ, ਬਾਕੀ ਲੋਕ ਕੋਈ ਪੱਖੇ ਝੱਲਦਾ, ਕੋਈ ਕੁਛ ਕਰਦਾ ਹੈ ਨਾ, ਉਹ ਤਾਂ ਬਸ ਐਂ ਬੈਠੇ ਉੱਪਰ ਨੂੰ ਦੇਖੀ ਜਾਂਦੇ ਅਸਮਾਨ ਕਨੀ ਨੂੰ, ਵੀ ਪਤਾ ਨਹੀਂ ਉੱਥੇ ਕਿਹੜੀ ਸ਼ੈ ਬੈਠੀ ਹੈ ਜੀ ਜਿਹੜੀ ਇਹਨਾਂ ਦੇ ਵੀਜ਼ੇ ਲਵਾ ਰਹੀ ਹੈ ਲੋਕਾਂ ਦੇ, ਹਨਾ।
ਤੇ ਮੈਂ ਇਹ ਵੀ ਕਿਉਂਕਿ ਕਈ ਜਣਿਆਂ ਨੂੰ ਹੁਣ ਮਿਰਚ ਵੀ ਲੱਗੂਗੀ, ਉਹ ਕਹਿਣਗੇ ਵੀ ਇਹ ਤਾਂ ਬਾਬੇ ਨਾਨਕ ਦੀ ਵੀ ਗੱਲ ਕਰ ਰਹੇ ਨੇ। ਮੈਂ ਵੀਡੀਓ ਸੁਣੀ ਆ, ਇਹ ਸੁਰਿੰਦਰ ਸਾਈਂ ਇਹ ਨਾਂ ਤਾਂ ਲੈਂਦਾ ਬਾਬੇ ਨਾਨਕ ਦਾ, ਕਹਿ ਦਿੰਦਾ ਵੀ ਪਹਿਲਾ ਪ੍ਰਸ਼ਾਦਾ ਘਰ 'ਚ ਬਾਬੇ ਨਾਨਕ ਦਾ ਲਾਓ ਉਹਦੇ ਨਾਂ ਤੇ, ਪਰ ਚੰਗੀ ਗੱਲ ਆ ਨਾਂ ਲਿਆ। ਪਰ ਦੂਜੇ ਪਾਸੇ ਫਿਰ Baba Nanak ਇਹ ਤਾਂ ਨਹੀਂ ਕਹਿ ਗਿਆ ਅਸੀਂ ਪਾਸਪੋਰਟਾਂ ਤੇ ਸਾਈਨ ਕਰਕੇ ਪਖੰਡ ਕਰੋ ਵੀ ਮੈਂ ਬਾਬਾ, ਵੀ ਮੈਂ ਵੀਜ਼ੇ ਲਵਾ ਰਿਹਾ।
ਬਿਲਕੁਲ ਬਿਲਕੁਲ
ਹੁਣ ਇਹ ਕਹਿ ਦੇਣਗੇ ਅਸੀਂ ਤਾਂ ਦੁਆ ਕਰੀਦੀ ਹੈ। ਉਹ ਤੁਸੀਂ ਪਖੰਡ ਨੂੰ ਵਾਧਾ ਤਾਂ ਦੇ ਹੀ ਰਹੇ ਹੋ, ਤੁਸੀਂ ਐ ਸ਼ੋਅ ਤਾਂ ਕਰ ਰਹੇ ਹੋ ਵੀ ਸਾਡੇ ਸਾਈਨ ਕੀਤਿਆਂ ਦੁਆ ਹੋਈ, ਵਿਚੋਲੇ ਇਹ ਗੱਲ ਸ਼ਬਦ ਬੋਲੇ ਹੋਏ ਨੇ ਵੀਡੀਓ ਦੇ ਵਿੱਚ।
ਵਾਧਾ ਦੇ ਰਹੇ ਉਹਨੂੰ ਵਿੱਚ। ਬਿਲਕੁਲ ਬਿਲਕੁਲ, ਇਹ ਕਹਿੰਦੇ ਵੀ ਵਿਚੋਲੇ ਬਿਨਾਂ, ਵਿੱਚ ਵਿਚੋਲਾ ਜ਼ਰੂਰੀ ਆ, ਵੀ ਪਹਿਲਾਂ ਸਾਨੂੰ ਕਰੋ ਆ ਕੇ ਫਿਰ ਅਸੀਂ ਅੱਗੇ ਦੁਆ ਕਰਾਂਗੇ ਤੁਹਾਡੀ। ਕਿਉਂ ਇਹਨਾਂ ਦੀ ਚੱਲਦੀ ਹੈ ਡਾਇਰੈਕਟ, ਫਿਰ ਇਹ ਉਰੇ ਤੇ ਜਿੰਨੇ ਕ੍ਰਾਈਮ ਹੋ ਰਹੇ, ਕਿੰਨਾ ਕੁਝ ਹੋ ਰਿਹਾ, ਫਿਰ ਇਹ ਚੀਜ਼ ਨੂੰ ਰੋਕ ਲਓ ਤੁਸੀਂ, ਤੁਹਾਡੀ ਤਾਂ ਚੱਲਦੀ ਆ। ਤੁਸੀਂ ਦੁਆ ਕਰਦੇ ਆ, ਵੀਜ਼ਾ ਜਦੇ ਲੱਗ ਜਾਂਦਾ, ਤੁਸੀਂ ਇਹ ਵੀ ਦੁਆ ਕਰੋ ਵੀ ਇੱਥੇ ਕ੍ਰਾਈਮ ਖਤਮ ਹੋ ਜਾਵੇ, ਕਿੰਨੀਆਂ ਚੋਰੀਆਂ ਠੱਗੀਆਂ ਹੁੰਦੀਆਂ, ਇਹ ਵੀ ਰੋਕੋ।
ਅੱਛਾ, ਮੰਨਣ ਵਾਲਿਆਂ ਦਾ ਵੀ ਬੇੜਾ ਹੀ ਗਰਕ ਆ। ਸਭ ਤੋਂ ਪਹਿਲਾਂ ਤਾਂ ਬੀਬੀਆਂ ਜਿਹੜੀਆਂ ਉੱਥੇ ਤਾੜੀਆਂ ਮਾਰਨ ਲੱਗ ਪੈਂਦੀਆਂ। ਤੇ ਮੈਂ ਆਹ ਸਾਈਂ ਜਿਹਦੀ ਗੱਲ ਕਰ ਰਿਹਾ, ਸ਼ਾਹ ਕੇ ਸਾਈਂ ਜੋ ਵੀ ਆ, ਇਹਦੇ ਮੈਂ ਇੱਕ ਵੀਡੀਓ ਦੇਖ ਰਿਹਾ, ਇਹਦੇ ਮੰਨਣ ਵਾਲਿਆਂ ਦੀ, ਉਹਨਾਂ ਗੀਤ ਬਣਾਇਆ ਹੋਇਆ, ਅਖੇ ਔਲਾਦ ਬਖਸ਼ ਦੇਣਗੇ ਅੱਜ ਪਿਤਾ ਜੀ ਕੇ ਪਤਾ ਨਹੀਂ ਕੌਣ ਜੀ ਸਾਈਂ ਜੀ ਮੌਜ ਵਿੱਚ ਆਏ ਹੋਏ ਨੇ। ਵੀ ਸ਼ਰਮ ਕਰ ਲਓ, ਤੁਸੀਂ ਆਪਦੇ ਘਰ ਦੀਆਂ ਧੀਆਂ ਭੈਣਾਂ ਨੂੰ ਇਹੋ ਜਿਹਾ ਕੁਝ ਸੁਣਾ ਰਹੇ ਹੋ ਵੀ ਮੌਜ 'ਚ ਆਏ ਹੋਏ ਨੇ, ਦੱਸੋ ਹੈਂ।
ਬਿਲਕੁਲ ਬਿਲਕੁਲ ਹਾਂ ਯਾਰ, ਇਹ ਬਸ ਤੈਨੂੰ ਮੈਂ ਦੱਸਾਂ, ਇਹ ਇੱਕ ਚਿਲਮ ਪੀ ਕੇ ਨਾ ਬਸ ਬੰਦਾ ਮਸਤੀ 'ਚ ਆਇਆ ਹੁੰਦਾ, ਫਿਰ ਬਾਬਾ ਜੀ ਬੈਠੇ ਲੋਰ 'ਚ, ਬਾਕੀ ਦੁਨੀਆ ਮੂਰਖ ਜਿਹੜੀ ਬਸ ਉਹਨਾਂ ਦੇ ਪੈਰਾਂ 'ਚ ਕਹਿੰਦੀ ਬਾਬਾ ਜੀ ਹੁਣੇ ਆ ਬਸ ਆਏ ਵੇ ਇਹਨਾਂ ਵਿੱਚ, ਠੀਕ ਹੈ, ਹੁਣੇ ਲਵਾਉਣਗੇ ਇਹ ਵੀਜ਼ੇ ਔਰ ਸਭ ਕੁਝ ਬਸ ਯਾਰ ਔਲਾਦ ਵੀ ਇਹੀ ਯਾਰ। ਫਿਰ
ਪਰ ਚਲੋ ਆ ਸੁਰਿੰਦਰ ਸਾਈਂ ਵਾਲੇ ਕਹਿੰਦੇ ਆ ਕਿ ਅਸੀਂ ਇੱਥੇ ਵੀ ਚਿਲਮਾਂ ਸਿਗਰਟਾਂ ਨਹੀਂ ਪੀਂਦੇ, ਪਰ ਚੰਗੀ ਗੱਲ ਆ। ਪਰ ਜਿਨ੍ਹਾਂ ਦਾ ਤੁਸੀਂ ਨਾਂ ਲੈਂਦੇ ਹੋ, ਮੁਰਾਦ ਸ਼ਾਹ ਜਾਂ ਜਿਹੜੇ ਡੇਰਿਆਂ ਦੀ ਗੱਲ ਹੁੰਦੀ, ਉੱਥੇ ਤਾਂ ਚਿਲਮਾਂ ਵੀ ਚੱਲਦੀਆਂ ਰਹੀਆਂ, ਵੱਡਾ ਵਿਵਾਦ ਵੀ ਹੋਇਆ ਗੁਰਦਾਸ ਮਾਨ ਵੀ।
ਚੱਲਦੀਆਂ ਵੀਰੇ, 15 15 20 20 ਸਿਗਰਟਾਂ ਹੱਥਾਂ 'ਚ ਫਸਾ ਕੇ ਪੀਂਦੇ ਆ ਉਹ, ਤੁਸੀਂ ਦੇਖਿਆ ਹੀ ਆ ਫੋਨਾਂ ਤੇ, ਆਪਾਂ ਦੇਖ ਹੀ ਰਹੇ ਆ। ਬਾਕੀ ਯਾਰ ਬਾਬੇ ਹੋ ਬਹੁਤ ਗਏ, ਮੈਂ ਤਾਂ ਹੈਰਾਨ ਆ, ਸਾਰੀ ਦੁਨੀਆ ਹੀ ਇੱਧਰ ਨੂੰ ਤੁਰ ਪਈ ਹੈ। ਹਲੇ ਕਹਿੰਦੇ ਇਹ ਬੇਰੁਜ਼ਗਾਰੀ ਵੱਧ ਗਈ ਇੱਥੇ। ਬੇਰੁਜ਼ਗਾਰੀ ਤਾਂ ਆਪੇ ਖੁਦ ਵਧਾਈ ਵੀ ਇਹਨਾਂ ਨੇ ਕੰਮ ਨਹੀਂ ਕਰਨਾ। ਲੋਕ ਹਜ਼ਾਰਾਂ ਦੇ ਹਿਸਾਬ ਨਾਲ ਡੇਰਿਆਂ ਤੇ ਫਿਰਦੇ ਡੇਲੀ, ਕੰਮ ਕੌਣ ਕਰ ਰਿਹਾ ਉਰੇ? ਪ੍ਰੈਸ਼ਰ ਆਪਣੇ ਲੋਕਾਂ ਤੇ, ਮਹਿੰਗਾਈ ਕਾਹਤੇ ਵੱਧ ਗਈ? ਜੇ ਸਾਰੀ ਦੁਨੀਆ ਕੰਮ ਕਰੇ, ਆਪਣਾ ਕਿੱਤੇ ਲੱਗੇ, ਆਪਣੇ ਉਰੇ ਮਹਿੰਗਾਈ ਵੀ ਘਟੇ, ਸਭ ਕੁਝ ਘਟੇ, ਬੇਰੁਜ਼ਗਾਰੀ ਵੀ।
ਤੁਸੀਂ ਕਿਹਾ ਸੀ ਕਿ ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਤੇ ਮੈਂ ਪ੍ਰਵਾਸੀ ਰੱਖੇ ਹੋਏ ਆ ਸਾਰੇ ਕੰਮ ਕਰਨ ਨੂੰ।
ਬਿਲਕੁਲ ਰੱਖੇ ਵੇ ਆ, ਸਾਡੇ ਵਾਲੇ ਕਰਨਾ ਨਹੀਂ ਕੰਮ ਯਾਰ, ਸਾਡੇ ਵਾਲੇ ਕੰਮ ਕਰਨਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਸਭ ਕੁਝ ਬਾਬਾ ਦਊਗਾ ਸਾਨੂੰ, ਤੁਸੀਂ ਆਏ ਵੀਰਵਾਰ ਮੇਰੇ ਤੇ ਆਓ, ਠੀਕ ਹੈ, 2 ਦਿਨ ਜੋ ਵੀ ਹਫ਼ਤੇ 2-3 ਦਿਨ ਸਾਡੇ ਕੋਲ ਆਓ, ਵੀ ਫੇਰ ਤੁਹਾਡਾ ਕੰਮ ਸਿਰੇ ਹੋਊਗਾ। ਫਿਰ ਹੁਣ ਜਦ 2-3 ਦਿਨ ਬੰਦਾ ਆਊਗਾ ਹੀ ਨਹੀਂ, ਫਿਰ ਮੈਂ ਕਿਵੇਂ ਰੱਖ ਲੂੰ ਬਾਈ? ਮੇਰਾ ਕੰਮ ਨਹੀਂ ਖਰਾਬ ਹੋਊਗਾ? ਮਨ ਤਾਂ ਮਾਲਕ ਗਾਲਾਂ ਕੱਢਣਗੇ ਵੀ ਤੇਰੇ ਬੰਦੇ, ਮੇਰੀ ਵੀ ਛੁੱਟੀ ਹੋਊਗੀ, ਮੈਂ ਤਾਂ ਉਹਨਾਂ ਦੇ ਸਿਰ ਤੇ ਆ। ਜੇ ਲੇਬਰ ਮੇਰੇ ਕੋਲ ਹੋਊਗੀ ਤਾਂ ਹੀ ਮੈਂ ਕੰਮ ਕਰੂੰਗਾ, ਜੇ ਮੇਰੇ ਕੋਲ ਲੇਬਰ ਹੀ ਨਹੀਂ ਹੋਊਗੀ ਮੈਂ ਕੰਮ ਕਿਵੇਂ ਕਰ ਲੂੰਗਾ?
ਪਰ ਬਾਈ ਇੰਨਾ ਕੁ ਦਿਮਾਗ ਤਾਂ ਲੋਕਾਂ ਦਾ ਵੀ ਕੰਮ ਕਰਦਾ ਨਾ ਯਾਰ, ਲੋਕ ਐਂ ਮੰਨਣ ਕਿਵੇਂ ਲੱਗ ਜਾਂਦੇ ਆ? ਕੀ ਚੱਕਰ ਆ ਇਹਨਾਂ ਨੂੰ, ਕੀ ਚੀਜ਼ ਲੈ ਜਾਂਦੀ ਆ ਉੱਥੇ? ਤੁਹਾਡੇ ਪਿੰਡ 'ਚ ਤਾਂ ਵਾਹਵਾ ਲੋਕ ਜਾਂਦੇ ਰਹੇ ਇੱਕ ਬਾਬੇ ਕੋਲ, ਮੈਂ ਤਾਂ ਪੁੱਛਦਾ।
ਯਾਰ ਜਦ ਨਾ ਇਹ ਝੂਠ ਬੋਲਦੇ ਆ ਵੀ ਯਾਰ ਉਰੇ ਆ ਕੇ ਮੈਨੂੰ ਔਲਾਦ ਮਿਲਦੀ, ਮੈਂ ਔਲਾਦ ਦਿੰਨਾ, ਜਾਂ ਮੈਂ ਤੁਹਾਡਾ Visa ਲਵਾ ਦਿੰਨਾ, ਜਾਂ ਕੋਈ ਚੋਰੀ ਹੋ ਗਈ, ਜਾਂ ਕੋਈ ਬਿਮਾਰ ਹੈ, ਕੈਂਸਰ ਹੈ ਕਿਸੇ ਨੂੰ, ਕੋਈ ਬਿਮਾਰੀ ਹੈ, ਇਹ ਵੀ ਮੈਂ ਠੀਕ ਕਰ ਦਿੰਦਾ।
ਹਾਂ।
ਸਭ ਕੁਝ ਇਹੀ ਠੀਕ ਕਰਦੇ ਆ ਯਾਰ, ਸਾਰਾ ਕੁਝ ਪ੍ਰਸ਼ਾਸਨ ਦਾ ਕੰਮ ਵੀ ਇਹੀ ਕਰਦੇ, ਐਮਬੈਸੀਆਂ ਦੇ ਕੰਮ ਵੀ ਇਹ ਬਾਬੇ ਕਰਦੇ ਆ, ਡਾਕਟਰੀ ਇਲਾਜ ਵੀ ਬਾਬੇ ਕਰਦੇ, ਸਭ ਕੁਝ ਇਹੀ ਕਰਦੇ ਆ।
ਹੂੰ।
ਫਿਰ ਲੋਕ ਜਾਂਦੇ ਆ ਉਧਰ ਨੂੰ, ਬਿਮਾਰੀ ਕਿੰਨੀਆਂ ਬਿਮਾਰੀਆਂ ਲੋਕਾਂ ਨੂੰ ਲੱਗੀ ਪਈਆਂ, ਅਗਲਾ ਕਹਿੰਦਾ ਖਬਰੇ ਬਾਬੇ ਹੀ ਠੀਕ ਕਰ ਦੇਵੇ। ਫਿਰ
ਅੱਛਾ, ਬਿਮਾਰੀਆਂ ਠੀਕ, ਅੱਧੇ ਤਾਂ ਨਸ਼ੇ ਕਰੀ ਜਾਂਦੇ ਆ ਉੱਥੇ ਬੈਠੇ, ਹਨਾ?
ਉਹੀ ਤਾਂ ਚੱਕਰ ਹੈ, ਉਹੀ ਤਾਂ ਚੱਕਰ ਹੈ।
ਹੂੰ।
ਹੁਣ ਸਮਝਾਵੇ ਕੌਣ ਇਹਨਾਂ ਨੂੰ? ਪਰ ਦੁਨੀਆ ਦੇ ਦਿਮਾਗ ਜਮਾਂ ਹੀ ਜ਼ੀਰੋ ਹੋ ਗਏ। ਬਸ ਇਹ ਸੋਚਦੇ ਵੀ ਡਾਕਟਰ। ਹੁਣ ਇੱਕ ਬਾਈ ਨੇ ਕਹਾਣੀ ਸੁਣਾਈ ਤੀ, ਕਹਾਣੀ ਵੀ ਕਾਹਦੀ, ਬਾਈ ਕਹਿੰਦਾ ਸੱਚਾਈ ਹੈ ਮੇਰੇ ਘਰ ਤੇ। ਬਾਈ ਦੀ ਕਦੇ ਮੱਝ ਬਿਮਾਰ ਹੋ ਗਈ, ਮੱਝ ਬਿਮਾਰ ਹੋ ਗਈ ਤਾਂ ਉਹਨਾਂ ਦੀਆਂ ਬੁੜੀਆਂ ਚਲੇ ਗਈਆਂ ਪੁੱਛਿਆ ਲੈਣ, ਠੀਕ ਹੈ। ਪੁੱਛਿਆ ਲੈਣ ਗਈ ਵੀ ਆ, ਉਹਨਾਂ ਨੇ ਪੁੱਛਿਆ ਵਾਲਾ ਜਿਹੜਾ ਕਹਾ ਬਾਬਾ ਤਾਂ ਕੋਈ ਵੀ ਤਾਂ, ਉਹਨੇ ਕਿਹਾ, ਕਹਿੰਦਾ ਤੁਸੀਂ ਡਾਕਟਰੀ ਇਲਾਜ ਨਹੀਂ ਕਰਾਉਣਾ, ਠੀਕ ਹੈ, ਵੀ ਬਸ ਇੱਥੇ ਚੌਂਕੀਆਂ ਭਰੋ, ਮੈਂ ਤੁਹਾਡੀ ਆਪੇ ਠੀਕ ਹੋ। 3 ਦਿਨ ਬਾਅਦ ਕਹਿੰਦਾ ਵੀਰੇ ਮਰ ਗਈ, ਠੀਕ ਹੈ।
ਅੱਛਾ।
ਤਾਂ ਉਹ ਫੇਰ ਬਾਬੇ ਕੋਲ ਗਏ ਵੀ ਬਾਬਾ ਜੀ ਉਹ ਤਾਂ ਮੱਝ ਮਰ ਗਈ। ਬਾਬਾ ਕਹਿੰਦਾ ਤੁਹਾਡੇ ਘਰ ਚੋਂ ਕਿਸੇ ਨੇ ਮਰਨਾ ਤਾਂ ਉਹ ਮੈਸ ਵਿੱਚ ਦੀ ਲੰਘ ਗਿਆ। ਕਹਿੰਦਾ ਮਹਾ ਯਾਰ ਉਹ
ਅੱਛਾ, ਫਿਰ ਨਾਲੇ ਪਹਿਲਾਂ ਬਚਾਉਣੀ ਸੀ।
ਪਹਿਲਾਂ ਬਚਾਉਣੀ ਤੀ ਉਹ ਮੈਸ ਯਾਰ, ਜਦ ਡਾਕਟਰ ਕੋਲ ਜਾਣਾ ਹੀ ਨਹੀਂ ਉਹ ਬੰਦੇ ਨੇ, ਡਾਕਟਰ ਕੋਲ ਨਹੀਂ ਗਏ, ਉਹ ਪੁੱਛਿਆ ਦੇ ਚੱਕਰ 'ਚ ਰਹਿ ਗਈ।
ਹੂੰ।
ਬਾਬੇ ਨੇ ਕਿਹਾ ਵੀ ਆਪਣੇ ਇੱਥੇ ਚੌਂਕੀਆਂ ਭਰਨ ਵਾਲੇ ਠੀਕ ਹੋਊਗੀ ਇਹ, ਵੀ ਤੁਸੀਂ ਡਾਕਟਰ ਕੋਲ ਨਹੀਂ ਜਾਣਾ। ਫਿਰ ਜੇ ਡਾਕਟਰ ਕੋਲ ਨਹੀਂ ਜਾਓਗੇ ਮਰੀਜ਼ ਤਾਂ ਮਰੂਗਾ ਹੀ ਯਾਰ। ਉਹ ਮਰ ਗਈ। ਉਹ ਬਾਬੇ ਨੇ ਹੁਣ ਜਦ ਬਾਬੇ ਨੂੰ ਪੁੱਛਿਆ ਕਿ ਬਾਬੇ ਨੂੰ ਹੁਣ ਤੱਕ ਗੱਲ ਆਈ ਨਹੀਂ, ਉਹਨਾਂ ਆਹੀ ਕਹਿਣਾ ਤਾਂ ਵੀ ਬਾਈ ਤੁਹਾਡੇ ਜੀ ਨੇ ਮਾਰਨਾ ਤਾਂ ਘਰ ਚੋਂ ਕਿਸੇ ਨੇ, ਵੀ ਉਹ ਆ ਮੱਝ ਵਿੱਚ ਦੀ ਲੰਘ ਗਿਆ ਤਾਂ ਮਰ ਗਈ ਮੱਝ।
ਹੂੰ।
ਪਾ ਤੇ ਆਹ ਹਾਲ ਹੈ ਇਹਨਾਂ ਦੇ ਪੁੱਛੇ ਵਾਲਿਆਂ ਦੇ।
ਦੇਖ ਲਓ ਆਹ ਹਾਲ। ਤੇ ਕਈ ਬਾਬੇ ਆਏ ਆ ਵੀ ਮੈਂ ਮੇਰੇ ਵਿੱਚ ਤਾਂ ਫਲਾਣਾ ਸ਼ਾਹ ਦਿਖਣ ਲੱਗ ਗਿਆ, ਮੇਰੇ ਵਿੱਚ ਤਾਂ ਉਹ ਸਾਈਂ, ਮੈਂ ਐ ਲੱਕ ਤੇ ਹੱਥ ਰੱਖਿਆ, ਮੈਂ ਐ ਖੜ ਗਿਆ, ਟੇਢੇ ਜਿਹੇ ਹੋ ਕੇ ਤੁਰਨ ਲੱਗ ਗਏ, ਮਹਿੰਦੀ ਲਾ ਲਈ ਹੱਥਾਂ ਤੇ।
ਨਹੀਂ ਨਹੀਂ, ਉਹ ਪਖੰਡ ਹੈ। ਮੈਂ ਕਹਿਣਾ ਤੂੰ ਦੇਖ ਬਸ ਚੂੜੇ ਪਾਏ ਚੰਗੇ ਮੁੰਡੇ ਘਰਾਂ ਦੇ, ਚੂੜੇ ਪਾਏ ਵੇ, ਕਾਂਟੇ ਜਿਹੜੇ ਪਾਏ ਫਿਰਦੇ ਆ, ਦੇਖੇ ਨਹੀਂ ਤੁਸੀਂ ਨੇ?
ਹੂੰ। ਹੂੰ।
ਸਿਰਾਂ ਤੇ ਚੁੰਨੀਆਂ ਲੱਤੀ ਵੀ ਸਾਡੀ ਅਸੀਂ ਕਾਲੀ ਮਾਤਾ ਅਸੀਂ ਫਲਾਣੀ ਮਾਤਾ। ਮੈਂ ਕਹਿੰਦਾ ਉਹ ਕਿੱਥੇ ਗਏ ਹੁਣ ਜਿਹੜੇ ਆਪਣਾ ਫਿਰਦੇ ਨਹੀਂ ਹੈਗੇ, ਕਿਹੜੀ ਉਹਦੇ ਵਾਲੇ ਆ ਇਹ ਹਿੰਦੂ ਧਰਮ ਵਾਲੇ, ਕੋਈ ਵੀ ਜਿਹੜੇ ਕਹਿੰਦੇ ਵੀ ਸਾਡੇ ਦੇਵੀ ਦੇਵਤੇ ਨੂੰ ਮਾੜਾ ਬੋਲਦੇ ਆ, ਉਹ ਬੋਲਦੇ ਜਦੇ ਵਿਵਾਦ ਖੜਾ ਕਰ ਲੈਂਦੇ। ਮਾੜਾ ਤਾਂ ਚਲੋ ਕੋਈ ਨਹੀਂ, ਇਹਨਾਂ ਨੂੰ ਵੀ ਰੋਕੋ ਜਿਹੜੇ ਆ ਹਨੂਮਾਨ ਬਣੀ ਫਿਰਦਾ, ਕੋਈ ਕੁਛ ਬਣੀ ਫਿਰਦਾ, ਕੋਈ ਕਹਿੰਦਾ ਮੇਰੇ 'ਚ ਫਲਾਣੀ ਮਾਤਾ ਆ ਗਈ, ਕੋਈ ਕਹਿੰਦਾ ਮੇਰੇ 'ਚ ਪੀਰ ਆ ਗਿਆ, ਇਹਨਾਂ ਨੂੰ ਰੋਕੋ।
ਹੂੰ।
ਫਿਰ ਇਹ ਮਜ਼ਾਕ ਹੀ ਉਡਾ ਰਹੇ ਉਹਨਾਂ ਦਾ, ਦੇਵੀ ਦੇਵਤਾ ਦਾ ਮਜ਼ਾਕ।
ਹੂੰ।
ਉਹ ਤਾਂ ਬਹੁਤ ਹਸਤੀਆਂ ਮੰਨੀਆਂ ਹੋਈਆਂ ਸੀਗੀਆਂ ਜਿਹੜੀਆਂ ਹੋਈਆਂ, ਪਰ ਉਹਨਾਂ ਦੇ ਨਾਂ ਪਰ ਇਹਨਾਂ 'ਚ ਕਿਵੇਂ ਆ ਗਏ ਯਾਰ? ਉਹ ਬੰਦਿਆਂ 'ਚ ਆਊਗੀ ਜਿਹੜੇ ਹਫਤਾ ਹਫਤਾ ਨਹਾਉਂਦੇ ਨਹੀਂ, ਭੋਰੀ ਬੰਦੇ ਵੀ ਜਿਹੜੇ ਜਮਾਂ ਹੀ ਭੈਣ ਚੋਂ ਗੰਦੇ ਬੰਦੇ ਹੋਣਗੇ ਉਹਨਾਂ 'ਚ ਆਊਗੀ, ਉਹਨਾਂ 'ਚ ਆਉਂਗੇ ਇਹ ਪੀਰ।
ਹੂੰ। ਅੱਛਾ, ਇਹ ਵੀ ਬੜਾ ਕਰ। ਹੂੰ। ਅੱਛਾ।
ਹਾਂ, ਜਿਹੜੇ ਮਾਨਤਾ ਕਰਦੇ ਉਹਨਾਂ 'ਚ ਨਹੀਂ ਆਉਂਦੇ। ਮੈਂ ਕਹਿੰਦਾ ਪਹਿਲਾਂ ਤਾਂ ਮਾਸਟਰ ਸਲੀਮ 'ਚ ਆਉਣਾ ਚਾਹੀਦਾ, ਉਹ ਕਿੰਨੇ ਜਗਰਾਤੇ ਲਾਉਂਦਾ, ਕਿੰਨੇ ਗੁਣ ਗਾਉਂਦਾ, ਉਹਦੇ 'ਚ ਆਉਣਾ ਚਾਹੀਦਾ।
ਮਾਸਟਰ ਸਲੀਮ ਦਾ ਤਾਂ ਪੰਗਾ ਪੈ ਗਿਆ ਹੈ Surinder Sai ਨਾਲ, ਉਹ ਕਹਿ ਗਿਆ, ਕਹਿੰਦਾ ਤੁਸੀਂ ਮੁਰਾਦ ਸ਼ਾਹ ਦੀ ਨਕਲਾਂ ਕਰਦੇ ਹੋ, ਇਹ ਅੱਗੋਂ ਬਿਆਨ ਦੇਈ ਜਾਂਦੇ ਉਹਨੂੰ।
ਉਹਦੇ ਵਿੱਚ ਤਾਂ ਹਾਂ ਹਾਂ, ਉਹਦੇ ਕੋਲ ਤਾਂ ਉਹਦੇ ਵਿੱਚ ਤਾਂ ਕੁਝ ਆਉਂਦਾ ਨਹੀਂ, ਉਹ ਤਾਂ ਕਿੰਨੇ ਜਗਰਾਤੇ ਲਾਉਂਦਾ ਯਾਰ, ਸੱਚੇ ਮਨ ਨਾਲ ਲਾਉਂਦਾ, ਖਬਰ ਕਿਵੇਂ ਲਾਉਂਦਾ, ਠੀਕ ਹੈ ਚਲੋ ਮੰਨਦੇ ਆ, ਪਰ ਉਹਦੇ ਵਿੱਚ ਤਾਂ ਕੋਈ ਮਾਤਾ ਆਈ ਨਹੀਂ ਅੱਜ ਤੱਕ। ਜਿਹੜੇ ਗਾਹਾਂ ਬੈਠੇ ਹੋਣੇ ਬੇ ਨਾ ਕਦੇ ਨਹਾਤੇ ਨਹੀਂ ਹੋਣੇ, ਧੋਤੇ ਨਹੀਂ ਹੋਣੇ, ਉਹਨਾਂ 'ਚ ਮਾਤਾ ਆ ਜਾਂਦੀ, ਭੜਕ ਦੇ ਕੇ ਵੜ ਜਾਂਦੀ ਆ ਕੇ, ਬਸ ਚੱਲਣ ਦੇ ਬਸ ਸਿਰ ਆਏ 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 ਹੈਨਾ।
ਹੂੰ। ਹੂੰ।
ਬਾਕੀ ਜਦੇ ਮੂਰਖ ਲੋਕ ਵੀ ਮਾਤਾ ਆ ਗਈ ਹੁਣੇ ਲੈ ਲਓ, ਹੈਂ, ਜਾਣਗੇ ਕਿਆ ਬੀਬੀਆਂ ਪੁੱਛਣਗੇ ਕਿਆ ਤੀਵੀਆਂ, ਬਾਬਾ ਜੀ ਮੈਂ ਦੁੱਧ ਨਹੀਂ ਦਿੰਦੀ। ਕੋਈ ਕਹੂਗਾ ਸਾਡੇ ਘਰਾਂ ਕਲੇਸ਼ ਰਹਿੰਦਾ, ਕੋਈ ਕੁਛ, ਯਾਰ ਆਪਣੇ ਬਸ ਘਰੇਲੂ ਝਗੜੇ ਇਹਨਾਂ ਦੇ, ਠੀਕ ਹੈ। ਮੱਝ ਦੁੱਧ ਤਾਂ ਹੀ ਦੇਊਗੀ ਜੇ ਤੁਸੀਂ ਉਹਨੂੰ ਕੁਛ ਪਾਉਂਗੇ, ਜਦੋਂ ਕੁਛ ਪਾਉਣਾ ਤਾਂ ਨਹੀਂ, ਸਾਰਾ ਦਿਨ ਕੀਲੇ ਤੇ ਖੜੀ ਸਾਰੇ ਦੇਖੀ ਜਾ, ਨਾ ਕਿਸੇ ਨੇ ਪਾਣੀ ਪਿਲਾਉਣਾ, ਸ਼ਾਮ ਨੂੰ ਬਾਲਟਾ ਐਡਾ ਲੈ ਕੇ ਥੱਲੇ ਬਹਿ ਜਾਣਾ ਵੀ ਲੈ ਇਹ ਦੁੱਧ ਚੋ ਲਈਏ ਇਹਦਾ, ਫਿਰ ਦੁੱਧ ਕਿੱਥੇ ਦੇ ਦੂਗਾ ਡੰਗਰ ਯਾਰ, ਜਾਂ ਕੋਈ ਪਾਉਣਾ ਹੀ ਨਹੀਂ। ਪੁੱਛਿਆ ਲੈਣ ਬਾਬੇ ਕੋਲ ਤੁਰ ਪੈਣਾ ਵੀ ਦੁੱਧ ਨਹੀਂ ਦਿੰਦੀ, ਉਹਨੂੰ ਪਾਓ ਦੁੱਧ ਦਾ ਆਪੇ ਕਰੂਗਾ ਉਹ ਤਾਂ ਥੱਲੇ ਧਰਤੀ ਤੇ, ਠੀਕ ਹੈ ਨਾ।
ਹੂੰ
ਜਾਂ ਪਾਉਣਾ ਤਾਂ ਕੁਛ ਹੈ ਨਹੀਂ। ਉਹਤੇ ਬਾਅਦ ਕਲੇਸ਼, ਕਲੇਸ਼ ਬਾਬੇ ਨੇ ਥੋੜੀ ਪਾਇਆ ਤੁਹਾਡੇ ਘਰਾਂ, ਨਾ ਬਾਬੇ ਨੇ ਤੁਹਾਡੇ ਘਰਾਂ ਆ ਕੇ ਠੀਕ ਕਰ ਦੇਣਾ। ਕਲੇਸ਼ ਦੀ ਜੜ ਤਾਂ ਤੁਸੀਂ ਹੋ ਆ, ਤੁਸੀਂ ਆਪਣੇ ਦਿਮਾਗ ਸੈੱਟ ਰੱਖੋ। ਲੜਾਈ ਕਿਹੜੀ ਹੁੰਦੀ ਤੀਵੀਂ, ਜਾਂ ਰੋਟੀ ਪਿੱਛੇ ਜਾਂ ਸਬਜ਼ੀ ਪਿੱਛੇ ਜਾਂ ਭਾਂਡਿਆਂ ਪਿੱਛੇ, ਵੀ ਉਹ ਪਏ ਉਹ ਨਹੀਂ ਧੋਤੇ, ਉਹ ਨਹੀਂ ਧੋਤੇ, ਆਹ ਲੜਾਈਆਂ ਹੁੰਦੀਆਂ ਤੀਵੀਆਂ ਦੀਆਂ ਯਾਰ।
ਤੇ ਬਈ ਇਹ ਜਿੰਨੇ ਬਾਬੇ ਆ, ਹਰ ਕੋਈ ਇੱਕ ਅੱਧੇ ਬਾਬੇ ਦੇ ਉੱਤੇ ਆਪਾਂ ਸੁਣਦੇ ਰਹਿੰਦੇ ਆ ਅਕਸਰ ਵੀ ਫਲਾਣੇ ਤੇ ਆਹ ਪਰਚਾ ਹੋ ਗਿਆ, ਫਲਾਣੇ ਤੇ ਆਹ ਪਰਚਾ ਹੋ ਗਿਆ, ਤੇ ਇਹ ਵੀ ਵਿਵਾਦ ਲਗਾਤਾਰ ਜੁੜਦੇ ਰਹਿੰਦੇ, ਦੁਨੀਆ ਫੇਰ ਵੀ ਨਹੀਂ ਹਟਦੀ। ਹੁਣ ਕਿੰਨੇ ਆਪਾਂ ਦੇਖ ਲਈਏ, ਰਾਮ ਰਹੀਮ ਹੋ ਗਿਆ, ਆਸਾਰਾਮ ਹੋ ਗਿਆ, ਕਿੰਨੇ ਗਏ ਜੇਲ੍ਹਾਂ 'ਚ।
ਰਾਮ ਰਹੀਮ ਪਰ ਕਿੰਨੇ ਦੇ ਗਏ ਜੇਲ੍ਹ 'ਚ, ਨਾਲੇ ਪਤਾ ਪੂਰਾ ਚਿੱਠਾ ਖੋਲ੍ਹਤਾ ਅਗਲੇ ਨੇ ਵੀ ਹਾਂ ਇਹ ਬੰਦੇ ਇਹ ਬਲਾਤਕਾਰੀ ਹੈ, ਕੁਛ ਵੀ ਆ, ਕਿੰਨੇ ਸਾਰਾ ਸਾਹਮਣੇ ਸੀਸਾ। ਉਹ ਬੰਦੇ ਉੱਥੇ ਦੇ ਵੀ ਪਾਸਾ ਵੜ ਕੇ ਜਾਣਗੇ ਜ਼ਰੂਰ ਉੱਥੇ, ਫੇਰ ਵੀ ਜਾਂਦੇ ਆ ਲੋਕ। ਫਿਰ ਉਹਨਾਂ ਨੂੰ ਕਿਆ ਸਮਝੀਏ ਆਪਾਂ ਵੀ ਜਿਨ੍ਹਾਂ ਦੇ ਜਮਾਂ ਹੀ ਦਿਮਾਗ ਤੂੜੀਓ ਭਰੀ ਵੀ ਇਹਨਾਂ ਦੇ ਕੁਛ ਹੈ ਹੀ ਨਹੀਂ ਦਿਮਾਗ 'ਚ। ਫਿਰ
ਅੱਛਾ, ਲੋਕ ਕਈ ਤਾਰੀਫਾਂ ਐ ਕਰੀ ਜਾਂਦੇ ਆ ਵੀ ਸਾਡਾ ਬਾਬਾ ਜੀ ਤਾਂ ਬਾਬੇ ਨਾਨਕ ਦਾ ਨਾਂ ਲੈਂਦਾ, ਤੇ ਉਹਦੇ ਲੱਛਣ ਵੀ ਤਾਂ ਦੇਖ ਲਓ, ਬਾਬਾ ਨਾਨਕ ਕੀ ਕਹਿ ਕੇ ਗਿਆ ਸੀ, ਉਹਦਾ ਨਾਂ ਲੈ ਕੇ ਉਹ ਦੁਕਾਨਦਾਰੀ ਚਲਾਈ ਜਾਂਦਾ।
Baba Nanak ਨੇ ਕਿਹਾ ਚਲਾਈ ਜਾਂ ਇਹ ਵੀਰੇ
ਅੱਛਾ, ਬਾਬੇ ਨਾਨਕ ਦਾ ਨਾਂ ਲੈ ਕੇ ਕੋਈ ਵੀ ਪਖੰਡਵਾਦ ਦੀ ਦੁਕਾਨ ਖੋਲ ਲਵੇ, ਫਿਰ ਇਹਦਾ ਮਤਲਬ?
ਮੈਂ ਤੁਹਾਨੂੰ ਦੱਸਦਾ, ਇਹ ਦੁਕਾਨਦਾਰੀ ਉਹ ਹੈ, ਇਹ ਸ਼ੁਰੂ ਤੇ ਜੰਮਦੇ ਤੇ ਲੈ ਕੇ ਬੱਚਾ ਜਦ ਜੰਮਦਾ ਉਹਦੇ ਪਰ ਤੇ ਦੁਕਾਨਦਾਰੀ ਸਟਾਰਟ ਹੋ ਜਾਂਦੀ ਆ। ਇਹ ਤਾਂ ਮੰਗਲੀਕ ਹੈ, ਇਹ ਫਲਾਣਾ, ਇਹ ਢਿਮਕਾ, ਇਹਦਾ ਆਹ ਹਵਨ ਕਰਾਓ, ਇਹਦਾ ਆਹ ਹਵਨ ਕਰਾਓ, ਇਹ ਬਾਬੇ ਚੱਕਰਾਂ 'ਚ ਪਾਉਣ। ਜਦ ਜੰਮਦਾ ਜਦ ਹੀ ਦੁਕਾਨਦਾਰੀ ਇਹਨਾਂ ਦੀ ਸਟਾਰਟ ਹੋ ਜਾਂਦੀ ਆ, ਪਰ ਜਦ ਤੱਕ ਬੰਦਾ ਮਰਦਾ ਨਹੀਂ। ਮੈਂ ਇਹ ਵੀ ਦੇਖਿਆ, ਸਾਡੇ ਡੈਥ ਹੋਈ ਸੀ ਇੱਕ, ਚੱਲ ਮੈਂ ਨਾਂ ਨਹੀਂ ਲੈਣਾ, ਮੈਂ ਉੱਥੇ ਹੀ ਖੜਾ ਸੀਗਾ ਅਰਥੀ ਦੇ ਕੋਲ ਹੀ, ਬੰਦਾ ਆਇਆ, ਬਾਬਾ ਜੀ ਦਾ ਫੋਨ ਆਇਆ ਵੀ ਇਹਨੂੰ 12 ਵਜੇ ਤੇ ਪਤਾ ਨਹੀਂ ਕਿੰਨੇ ਵਜੇ ਤੇ ਪਹਿਲਾਂ ਪਹਿਲਾਂ ਲੈ ਜਾਓ, ਨਹੀਂ ਫਲਾਣਾ ਗ੍ਰਹਿ ਸਟਾਰਟ ਹੋ ਜਾਣਾ।
ਅੱਛਾ।
ਉਹ ਇਹ ਵੀ ਚੱਕਰ ਹੈ, ਕਿਆ ਉਹ ਵਾਪਸ ਆ ਜਾਊਗਾ ਬੰਦਾ ਵੀ ਉਹ ਤੇ ਪਹਿਲਾਂ ਪਹਿਲਾਂ ਫੂਕ ਦੋ ਫਲਾਣਾ ਗ੍ਰਹਿ ਸਟਾਰਟ ਹੋਣੇ ਵਾਲਾ, ਵਾਪਸ ਆ ਜਾਊਗਾ ਬੰਦਾ, ਠੀਕ ਹੈ ਨਾ।
ਹੂੰ
ਇਹ ਬਸ ਯਾਰ ਲੋਕਾਂ ਨੂੰ ਚੱਕਰਾਂ 'ਚ ਪਾਇਆ ਵਾ, ਬਾਕੀ ਮੂਰਖ ਤਾਂ ਲੋਕ ਹੈ ਜਿਹੜੇ ਯਾਰ ਇਹਨਾਂ ਕੋਲੇ ਜਾਂਦੇ, ਬੇਦਿਮਾਗ ਜਿਹੜੇ ਬੰਦੇ ਉਹੀ ਜਾਣਗੇ ਇਹਨਾਂ ਕੋਲੇ, ਠੀਕ ਹੈ।
ਤਾਂ ਕਈ ਜਿਹੜੇ ਉਹਨਾਂ ਨੇ ਤਾਂ ਆਪਾਂ ਨੂੰ ਹੁਣ ਬੇਦਿਮਾਗ ਕਹਿਣਾ ਜਿਹੜੇ ਬੋਲੀ ਜਾਂਦੇ ਆ। ਜਦੋਂ ਤੁਸੀਂ ਖਾਸ ਕਰਕੇ ਆਹ ਪਿੰਡ ਵਾਲੇ ਬਾਬੇ ਕਰਕੇ ਬੋਲਿਆ, ਕੀ ਕੁਝ ਵਾਪਰਿਆ ਉਸ ਤੋਂ ਬਾਅਦ, ਮਾੜਾ ਜਿਹਾ ਦੱਸ ਦਿਓ ਬਸ ਜਾਂਦੇ ਜਾਂਦੇ।
ਹਾਂ ਇਹ ਤਾਂ ਕਹਿਣਗੇ ਇਹ ਯਾਰ ਉਹਦੇ ਬਾਰੇ ਹੁਣ ਮੈਂ ਤੁਹਾਨੂੰ ਕਿਆ ਦੱਸਾਂ, ਉਹ ਤਾਂ ਆਪ ਹੀ ਫਸ ਗਿਆ ਯਾਰ।
ਹੂੰ
ਤੁਹਾਡੇ ਸਵਾਲਾਂ ਦੇ ਜਵਾਬ ਆਏ ਆ ਉਹਨੂੰ?
ਚਲੋ ਇਹ ਤਾਂ ਦੁਨੀਆ ਦੱਸੇਗੀ ਜਿਨ੍ਹਾਂ ਨੇ ਦੇਖੀ ਹੈ। ਖੈਰ।
ਉਹਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਹੈਗਾ, ਠੀਕ ਆ। ਉਹ ਕਹਿੰਦਾ ਫਿਰ ਪਹਿਲਾਂ ਉਹਨੇ ਕਿਆ ਕਹਿਤਾ ਵੀ ਪਹਿਲੀ ਚੌਂਕੀ ਆਏ ਬੰਦੇ ਜਿਹਦੇ ਗਹਿਣੇ ਚੋਰੀ ਹੋਏ ਤੇ ਮੈਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਅੱਜ ਆਏ ਆ, ਤੁਹਾਡੀ ਗੱਲ ਕੱਲ੍ਹ ਬਣਨੀ ਆ। ਜਦੋਂ ਕੱਲ੍ਹ ਨੂੰ ਗਏ ਉਹ ਕਹਿੰਦਾ ਉਹਨਾਂ ਨੇ ਜਾ ਕੇ ਆਪਣੀ ਕੋਠੀ ਦਾ ਦਰਵਾਜ਼ਾ ਖੋਲ੍ਹਿਆ, ਉਹੀ ਅਲਮਾਰੀ 'ਚ ਕੋਲ ਗਏ, ਉਸ ਗਹਿਣੇ ਉਹਦੀ ਅਲਮਾਰੀ 'ਚ ਪਏ ਤੇ ਉਹ ਬੰਦਾ ਕਹਿੰਦੇ ਉੱਥੇ ਹੀ ਰੱਖ ਗਿਆ ਗਹਿਣੇ ਆ ਕੇ।
ਠੀਕ ਹੈ, ਉਹ ਚੱਕ ਹੀ ਕਾਹਤੇ ਲੈ ਜਾਂਦਾ ਯਾਰ? ਜੇ ਉਹਨੇ ਆਹ ਕੁਛ ਕਰਨਾ ਤਾਂ ਫੇਰ ਰੱਖ ਕੇ ਜਾਣੇ ਤੇ ਉਹਨੇ ਗਹਿਣੇ। ਫਿਰ ਉਹਤੇ ਬਾਅਦ ਉਹ ਕਹਿੰਦਾ ਵੀ ਉਹਦੇ ਘਰ 'ਚ ਪਏ ਤੇ।
ਨਹੀਂ, ਮੈਂ ਇਹ ਪੁੱਛਦਾ ਨਹੀਂ, ਮੈਂ ਇਹ ਪੁੱਛਦਾ ਵੀ ਜਦੋਂ ਆਪਾਂ ਹੁਣ ਇੰਟਰਵਿਊ ਵੀ ਹੋਊਗੀ, ਕਿਉਂਕਿ ਤੁਸੀਂ ਪਹਿਲ ਕੀਤੀ ਸੀ ਇੱਕ, ਤਾਂ ਮੈਂ ਉਹ ਦੱਸਣਾ ਚਾਹੁੰਦਾ ਵੀ ਲੋਕ ਫਿਰ ਕਰਦੇ ਕੀ ਨੇ ਜਿਹੜਾ ਪਹਿਲ ਕਰੇ, ਕੋਈ ਤੁਹਾਡੇ ਨਾਲ ਵੀ ਵਿਤਕਰਾ ਹੋਇਆ, ਕੋਈ ਕਿਸੇ ਨੇ ਵੈਰ ਕੱਢਣ ਦੀ ਕੋਸ਼ਿਸ਼ ਕੀਤੀ, ਮਾੜਾ ਚੰਗਾ ਬੋਲਿਆ?
ਬਿਲਕੁਲ। ਹਾਂ ਬਾਈ, ਇਹ ਤਾਂ ਹੈ, ਜਿਹੜੇ ਬੰਦੇ ਬੁਲਾਉਂਦੇ ਸੀ ਪਿੰਡ ਦੇ ਉਹ ਵੀ ਛੱਡ ਗਏ। ਇਹ ਉਹਨਾਂ ਦਾ, ਉਹ ਉਹਨਾਂ ਨੂੰ ਖਾਣਾ ਪੀਣਾ ਰੁਕ ਗਿਆ ਉਹਨਾਂ ਦਾ ਬਾਬੇ ਕੋਲ ਤੇ।
ਅੱਛਾ। ਹੂੰ
ਜਿਹੜੇ ਖਾਂਦੇ ਪੀਂਦੇ ਤੇ ਉਹਦੇ ਕੋਲੇ ਜਾ ਕੇ ਸਭ ਕੁਝ ਮਿਲਦਾ ਸੀਗਾ ਉਹਨਾਂ ਨੂੰ, ਉਹਨਾਂ ਦਾ ਬੰਦ ਹੋ ਗਿਆ। ਫਿਰ ਤਾਂ ਮੈਨੂੰ ਮਾੜਾ ਕਹਿਣਾ ਹੀ ਆ, ਮੈਂ ਤਾਂ ਹੈ ਹੀ ਮਾੜਾ ਉਹਨਾਂ ਵਾਸਤੇ, ਤਾਂ ਫਿਰ ਮੈਂ ਮਾੜਾ ਹੀ ਆ।
ਹੂੰ
ਬਾਕੀ ਕੁਛ ਕੁ ਬੰਦੇ ਹੈਗੇ ਜਿਹੜੇ ਕਹਿੰਦੇ ਵੀ ਹਾਂ ਚੰਗਾ ਹੋਇਆ, ਠੀਕ ਹੈ ਨਾ। ਜਾਨੀ ਸਾਡੀ ਤਾਂ ਆਵਾਜ਼ ਇਹੀ ਹੈ ਬਾਈ, ਲੋਕਾਂ ਨੂੰ ਕਹਿੰਦੇ ਆ ਵੀ ਸਮਝੋ, ਠੀਕ ਆ, ਆਪਣੇ ਪਰਿਵਾਰ 'ਚ ਖੁਸ਼ ਰਹੋ, ਕੰਮਕਾਰ ਕਰੋ, ਇਹਨਾਂ ਬਾਬਿਆਂ ਕੋਲ ਜਾਣਾ ਛੱਡ ਦਿਓ, ਕੁਛ ਨਹੀਂ ਹੈਗਾ ਇਹਨਾਂ ਕੋਲੇ, ਇਹ ਵੀ ਆਮ ਇਨਸਾਨ ਹੀ ਆ।
ਹੂੰ
ਮੈਂ ਕਹਿੰਦਾ ਬਾਬੇ ਨੂੰ ਮੇਰੇ ਨਾਲ 4 ਦਿਨ ਦਿਹਾੜੀ 'ਤੇ ਛੱਡੋ, ਚਾਰ ਦਿਨ ਛੱਡ, ਇੱਕ ਦਿਹਾੜੀ ਛੱਡੋ ਮੇਰੇ ਕੋਲ, ਜੇ ਕੱਟ ਜਵੇ ਮੇਰੇ ਕੋਲ,
ਹੂੰ ਸਾਰੀਆਂ ਸ਼ਕਤੀਆਂ ਖਤਮ ਕਰ ਦਿਆਂਗੇ।
ਮੈਂ ਕਹਿੰਦਾ ਸ਼ਾਮ ਦੁਪਹਿਰ ਤੱਕ ਇਹ ਕਰ ਦੂੰਗਾ, ਚੱਲੇ ਤਾਂ ਸਹੀ ਮੇਰੇ ਨਾਲ ਆ ਜਾਵੇ ਇੱਕ ਦਿਨ।
ਹੂੰ
ਜਿਹੜਾ ਕਹਿੰਦਾ ਮੇਰੇ ਬਹੁਤ ਕਰਾਮਾਤ ਹੈ ਜਾਂ ਕੁਝ ਵੀ ਆ, ਮੇਰੇ ਕੋਲ ਛੱਡ ਅੱਧਾ ਇੱਕ ਦਿਹਾੜੀ ਛੱਡ ਦੇ, ਬਹੁਤ ਹੈ।
ਜਿਹੜਾ ਕਹਿੰਦਾ ਮੇਰੀ ਦੁਆ ਅਸਰ ਕਰਦੀ ਹੈ।
ਮੈਂ ਕਹਿੰਦਾ ਦੁਆ ਦਾ ਸਾਰ ਭੁੱਲ ਜੂਗਾ ਉਹ, ਛੱਡ ਦੇਵੇ ਮੇਰੇ ਕੋਲ ਇੱਕ ਦਿਹਾੜੀ, ਪਤਾ ਲੱਗੇ ਵੀ ਦਿਹਾੜੀ ਲੱਗਦੀ। ਇਹ ਤਾਂ ਗੱਟੇ ਨੋਟਾਂ ਦੇ ਐਂ ਅੜਾਉਣੇ ਜਾਣਦੇ, ਜੇ ਦਿਹਾੜੀ ਕਰਕੇ ਕਮਾਏ ਵੇ ਹੁਣ ਕਿਹੜਾ ਅੜਾ ਦੂ, ਦਿਖਾਵੇ ਮੈਨੂੰ ਅੜਾ ਕੇ, ਫੇਰ ਤਾਂ ਇਹ 10 ਰੁਪਏ ਵੀ ਲੁਕੋ ਕੇ ਰੱਖਿਆ ਕਰਨਗੇ। ਹਾਂ ਵੀ ਮੈਂ ਬਹੁਤ ਔਖੇ ਕਮਾਏ ਆ ਇਹ ਮੈਂ, ਠੀਕ ਹੈ ਨਾ, ਇਹਨਾਂ ਨੂੰ ਭੇਜੇ ਮੇਰੇ ਕੋਲ, ਮੇਰੇ ਕੋਲ ਛੱਡੇ ਇਹਨਾਂ ਨੂੰ, ਕੱਢਾਂ ਇਹਨਾਂ ਦੇ ਸਾਰੇ ਭੂਤ ਬਾਹਰ।
ਤਾਂ ਬਿਲਕੁਲ ਬਾਈ ਦਾ ਖੁੱਲਾ ਸੱਦਾ ਵੀ ਜਿਹੜੇ ਬਾਬਿਆਂ ਦੀ ਦੁਆ ਕੰਮ ਕਰਦੀ ਆ, ਜਿਨ੍ਹਾਂ ਕੋਲ ਸ਼ਕਤੀਆਂ ਨੇ, ਕਹਿੰਦਾ ਮੇਰੇ ਨਾਲ ਦਿਹਾੜੀ ਤੇ ਛੱਡੋ ਇੱਕ ਦਿਨ। ਤੇ ਨਾਲ ਹੀ ਜਿਹੜੇ ਉਹਨਾਂ ਦੇ ਚੇਲੇ ਚਪਟੇ ਨੇ ਜਾਂ ਜਿਨ੍ਹਾਂ ਨੇ ਹਰ ਦਿਨ ਕੋਈ ਨਵਾਂ ਪੀਰ, ਕੋਈ ਨਵਾਂ ਬਾਪ ਲੱਭ ਲੈਣਾ ਹੁੰਦਾ, ਜਿਹਨੂੰ ਰੱਬ ਕਹਿਣ ਕੁਛ ਕਹਿਣ, ਤਾਂ ਉਹ ਵੀ ਜ਼ਰੂਰ ਆਪਦੇ ਦਿਮਾਗ ਤੋਂ ਥੋੜਾ ਜਿਹਾ ਕੰਮ ਲਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਜ਼ਰੂਰ ਰੱਖੋ।
ਹੂੰ ਹੂੰ ਹੂੰ
ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕਿਸੇ ਤੇ ਪਰਸਨਲ ਅਟੈਕ ਨਹੀਂ ਕਰ ਰਹੇ, ਪਰ ਵਹਿਮਾਂ ਭਰਮਾਂ ਦੇ ਖਿਲਾਫ ਬੋਲਣਾ ਜ਼ਰੂਰੀ ਹੈ ਕਿ ਜਿੱਥੇ ਗੁਰੂ ਘਰਾਂ ਦੇ ਵਿੱਚ ਲੋਕ ਜਾਂਦੇ ਨਹੀਂ ਤੇ Baba Nanak ਦਾ ਨਾਂ ਲੈ ਕੇ ਜਿਹੜੇ ਪਖੰਡੀ ਪਖੰਡ ਕਰ ਰਹੇ ਨੇ ਤੇ ਸਾਰੀ ਸਪੀਚ ਦੇ ਵਿੱਚ, ਸਾਰੇ ਭਾਸ਼ਣ ਦੇ ਵਿੱਚ ਅਖੀਰ ਤੇ Baba Nanak ਦਾ ਨਾਂ ਲੈਤਾ ਤੇ ਕਹਿ ਦਿੱਤਾ ਵੀ ਸਾਡੀ ਤਾਂ ਦੁਆ ਕੰਮ ਕਰਦੀ ਹੈ, ਦੇਣਾ ਤਾਂ ਉਹਨੇ ਆ, ਤੇ ਫਿਰ ਐਂ ਦੁਕਾਨਦਾਰੀਆਂ ਤਾਂ ਨਹੀਂ ਅਸੀਂ ਚੱਲਣ ਦੇਣੀਆਂ। ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਦਿਓ। Browse Daily tv ਦੇਖਦੇ ਰਹੋ। ਧੰਨਵਾਦ, ਧੰਨਵਾਦ ਬਾਈ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।